ਆਖਰ ਕੀ ਕਾਰਨ ਹਨ ਕਿ ਭੂਮੱਧ ਸਾਗਰ ਲਗਾਤਾਰ ਪ੍ਰਵਾਸੀਆਂ ਦੇ ਲਈ ਕਾਲ ਬਣਦਾ ਜਾ ਰਿਹਾ ਆ? ਇਸ ਰਸਤੇ ਬਹੁਤ ਘੱਟ ਲੋਕ ਅਜਿਹੇ ਹਨ ਜਿਹੜੇ ਕਿ ਇਸ ਰਾਹ ਦੇ ਪੰਧੀ ਬਣਦੇ ਹਨ ਤੇ ਸਹੀ ਸਲਾਮਤ ਆਪਣੀ ਮੰਜ਼ਿਲ ਤੇ ਪਹੁੰਚਦੇ ਹਨ। ਬੀਤੇ ਦਿਨ ਇਸੇ ਹੀ ਰਾਸਤੇ ਦੇ ਪੰਧੀ ਬਣੇ 27 ਲੋਕਾਂ ਦੀ ਦਰਦਨਾਕ ਮੌਤ ਜਿਹੜੀ ਆ, ਇਟਲੀ ਦੇ ਨੇੜੇ ਜਿਹੜਾ ਟਾਪੂ ਆ ਲਾਂਪੇਦੂਸਾ, ਉੱਥੇ ਇੱਕ ਕਸ਼ਤੀ ਪਲਟ ਗਈ ਜਿਹੜੀ ਕਿ ਖਚਾ ਖਚ ਯਾਤਰੀਆਂ ਦੇ ਨਾਲ ਵੱਧ ਲੋੜ ਤੋਂ ਜ਼ਿਆਦਾ ਯਾਤਰੀ ਬੈਠੇ ਸੀ, ਉਹ ਪਲਟ ਗਈ। ਸਮੁੰਦਰ ਦੇ ਵਿੱਚ ਬਹਾਓ ਪਾਣੀ ਦਾ ਤੇਜ਼ ਸੀਗਾ ਤੇ ਪਲਟਣ ਦੇ ਨਾਲ 27 ਲੋਕਾਂ ਦੀ ਦਰਦਨਾਕ ਮੌਤ ਹੋ ਜਾਣ ਦੀ ਜਿਹੜੀ ਖਬਰ ਆ ਹੁਣ ਤੱਕ ਸਾਹਮਣੇ ਆ ਰਹੀ ਹੈ, ਜਦੋਂ ਕਿ ਕਈ ਲੋਕ ਲਾਪਤਾ ਦੱਸੇ ਜਾ ਰਹੇ ਹਨ। ਘਟਨਾ ਦੀ ਜਾਣਕਾਰੀ ਮਿਲਦਿਆਂ ਹੀ ਬੇਸ਼ੱਕ ਕਿ ਰਾਹਤ ਕਰਮਚਾਰੀ ਹਰਕਤ ਵਿੱਚ ਆ ਗਏ, ਪਰ ਇਸ ਦੇ ਬਾਵਜੂਦ ਹਲੇ ਤੱਕ ਵੀ ਕਈ ਲੋਕ ਜਿਹੜੇ ਆ ਉਹ ਲਾਪਤਾ ਦੱਸੇ ਜਾ ਰਹੇ ਹਨ, ਜਦੋਂ ਕਿ ਇਸ ਸਫ਼ਰ ਦੇ ਵਿੱਚ ਦੋ ਕਸ਼ਤੀਆਂ ਦੇ ਵਿੱਚ 100 ਤੋਂ ਉੱਪਰ ਲੋਕ ਜਿਹੜੇ ਆ ਇਹ ਸਫ਼ਰ ਕਰ ਰਹੇ ਸਨ, ਇਟਲੀ ਨੂੰ ਆ ਰਹੇ ਸਨ। ਲੀਬੀਆ ਦੇ ਜਾਵੀਆ ਸਮੁੰਦਰੀ ਤੱਟ ਤੋਂ ਚੱਲੇ ਇਹ ਲੋਕ ਸ਼ਾਇਦ ਨਹੀਂ ਜਾਣਦੇ ਸਨ ਕਿ ਇਹ ਸਫ਼ਰ ਉਹਨਾਂ ਦਾ ਆਖਰੀ ਸਫ਼ਰ ਸਾਬਤ ਹੋ ਸਕਦਾ ਆ। ਜੇਕਰ ਸੰਯੁਕਤ ਰਾਸ਼ਟਰ ਸ਼ਰਨਾਰਥੀ ਏਜੰਸੀ ਦੀ ਗੱਲ ਕੀਤੀ ਜਾਵੇ ਤਾਂ ਉਸ ਅਨੁਸਾਰ ਇਸ ਸਾਲ ਦੇ ਵਿੱਚ ਮਹਿਜ਼ 8 ਮਹੀਨਿਆਂ ਦੇ ਵਿੱਚ ਹੀ 675 ਲੋਕ ਇਸ ਰਸਤੇ ਉੱਪਰ ਜਾਨ ਗਵਾ ਚੁੱਕੇ ਹਨ, ਜਦੋਂ ਕਿ ਕਈ ਲੋਕ ਲਾਪਤਾ ਦੱਸੇ ਜਾ ਰਹੇ ਆ। ਇੰਟਰਨੈਸ਼ਨਲ ਆਰਗੇਨਾਈਜੇਸ਼ਨ ਫਾਰ ਮਾਈਗ੍ਰੇਸ਼ਨ ਦੀ ਗੱਲ ਕੀਤੀ ਜਾਵੇ, ਉਹਦੇ ਅਨੁਸਾਰ ਸੰਨ 2014 ਤੋਂ ਹੁਣ ਤੱਕ ਭੂਮੱਧ ਸਾਗਰ ਦੇ ਰਾਸਤੇ 31,000 ਲੋਕ ਜਿਹੜੇ ਆਪਣੀ ਜਾਨ ਗਵਾ ਚੁੱਕੇ ਹਨ, ਜਦੋਂ ਕਿ ਅਨੇਕਾਂ ਲੋਕ ਲਾਪਤਾ ਆ ਜਿਨ੍ਹਾਂ ਦਾ ਕੋਈ ਥਾਂ ਪਤਾ ਨਹੀਂ ਲੱਗ ਸਕਿਆ। ਜੇਕਰ ਪੂਰੀ ਦੁਨੀਆ ਦਾ ਦੇਖਿਆ ਜਾਵੇ, ਜਿਹੜੇ ਕਿ ਡੌਂਕੀ ਲਾਉਂਦੇ ਆ ਸਮੁੰਦਰੀ ਰਾਸਤੇ ਦੇ ਨਾਲ ਨਾਲ ਜੰਗਲਾਂ ਰਾਹੀਂ ਵੀ ਡੌਂਕੀ ਲਾਉਂਦੇ ਆ, ਤਾਂ 72,000 ਲੋਕ ਉਹ ਜਿਹੜੇ ਕਿ ਚੰਗੇ ਭਵਿੱਖ ਦੇ ਲਈ ਜਾਨਾਂ ਗਵਾ ਚੁੱਕੇ ਆ। ਹੁਣ ਤੱਕ 72,000 ਲੋਕ ਦੁਨੀਆ ਤੋਂ ਰੁਖਸਤ ਹੋ ਗਏ ਚੰਗੇ ਦਿਨ ਦੇਖਦੇ ਦੇਖਦੇ। ਉਹਨਾਂ ਨੂੰ ਨਹੀਂ ਪਤਾ ਸੀ ਕਿ ਉਹ ਚੰਗੇ ਭਵਿੱਖ ਦੇ ਚੱਕਰ ਦੇ ਵਿੱਚ ਆਪਣਾ ਵਰਤਮਾਨ ਵੀ ਮੌਤ ਦੇ ਮੂੰਹ ਦੇ ਵਿੱਚ ਲਿਜਾ ਰਹੇ ਆ। ਇਹ ਜਿਹੜਾ ਮੱਧ ਸਾਗਰ ਦਾ ਰਾਸਤਾ ਹੈ, ਜਿਹਦੇ ਵਿੱਚ ਕਿ ਲੋਕ ਝੰਬੇ ਹੋਏ ਗਰੀਬੀ ਤੋਂ, ਆਰਥਿਕਤਾ ਤੋਂ, ਗਰੀਬੀ ਤੋਂ, ਭੁੱਖਮਰੀ ਤੋਂ ਝੰਬੇ ਹੋਏ ਇਸ ਸਫ਼ਰ ਦੇ ਪੰਧੀ ਬਣਦੇ ਹਨ, ਉਹ ਬਹੁਤ ਘੱਟ ਲੋਕ ਅਜਿਹੇ ਹਨ ਕਿ ਆਪਣੀ ਮੰਜ਼ਿਲ ਤੇ ਪਹੁੰਚਦੇ ਹਨ। ਜਿਹੜੇ ਇਹ ਲੋਕ 27 ਇਸ ਰਾਸਤੇ ਭੂਮੱਧ ਸਾਗਰ ਦੇ ਵਿੱਚ ਮਰੇ ਆ, ਉਹ ਪਾਕਿਸਤਾਨੀ, ਸੁਡਾਨੀ, ਸੋਮਾਲੀਆ ਤੇ ਮਿਸ਼ਰੀ ਲੋਕ ਦੱਸੇ ਜਾ ਰਹੇ ਹਨ, ਜਿਹੜੇ ਕਿ ਘਰ ਦੀ ਗਰੀਬੀ ਦੂਰ ਕਰਨ ਦੇ ਲਈ ਇਸ ਸਫ਼ਰ ਦੇ ਵਿੱਚ ਤੁਰ ਪਏ। ਇਹ ਸਫ਼ਰ ਕਰਨ ਵਾਲੇ ਜਿੱਥੇ ਮਾਸੂਮ ਬੱਚੇ ਹਨ, ਉੱਥੇ ਹੀ ਨਵਜਾਤ ਜਿਹੜਾ ਨਵ ਜੰਮਿਆ ਬੱਚਾ ਵੀ ਇੱਕ ਦੱਸਿਆ ਜਾ ਰਿਹਾ। ਜਿਹੜੀਆਂ ਪਹਿਲੀਆਂ 8 ਲਾਸ਼ਾਂ ਬਰਾਮਦ ਹੋਈਆਂ, ਉਹਨਾਂ ਦੇ ਵਿੱਚ ਇੱਕ ਨਵ ਜੰਮਿਆ ਬੱਚਾ, 2 ਔਰਤਾਂ, 2 ਮਰਦ ਤੇ 3 ਕਿਸ਼ੋਰ ਬੱਚੇ ਦੱਸੇ ਜਾ ਰਹੇ ਆ, ਜਿਹੜਾ ਕਿ ਇੱਕ ਬਹੁਤ ਜ਼ਿਆਦਾ ਦਰਦਨਾਕ ਮੰਜ਼ਰ ਆ। ਇਸ ਘਟਨਾ ਦੇ ਉੱਪਰ ਇਟਲੀ ਦੀ ਪ੍ਰਧਾਨ ਮੰਤਰੀ ਜਾਰਜੀਆ ਮਿਲੋਨੀ ਨੇ ਗਹਿਰੇ ਦੁੱਖ ਦਾ ਪ੍ਰਗਟਾਵਾ ਕਰਦਿਆਂ ਕਿਹਾ ਕਿ ਉਹ ਬਹੁਤ ਜਲਦ ਹੀ ਇਹ ਜਿਹੜੇ ਘਟਨਾਵਾਂ ਜਿਹਦੇ ਵਿੱਚ ਬੇਕਸੂਰ ਲੋਕ ਮੌਤ ਦੇ ਮੂੰਹ 'ਚ ਜਾ ਰਹੇ, ਉਹਨਾਂ ਨੂੰ ਠੱਲ ਪਾਉਣ ਦੇ ਲਈ ਜ਼ਮੀਨੀ ਪੱਧਰ ਤੇ ਕਾਰਵਾਈ ਕਰ ਰਹੇ ਹਨ। ਪਰ ਹੁਣ ਤੱਕ ਬੇਸ਼ੱਕ ਕਿ ਯੂਰਪੀਅਨ ਯੂਨੀਅਨ ਨੇ ਵੀ ਅੱਡੀਆਂ ਚੁੱਕ ਕੇ ਜ਼ੋਰ ਲਾਇਆ ਹੋਇਆ ਹੈ ਕਿ ਇਸ ਰਸਤੇ ਲੋਕਾਂ ਦੀ ਆਮਦ ਨੂੰ ਰੋਕਿਆ ਜਾ ਸਕੇ, ਪ੍ਰਵਾਸੀਆਂ ਦੀ ਆਮਦ ਨੂੰ ਰੋਕਿਆ ਜਾ ਸਕੇ, ਪਰ ਹੁਣ ਤੱਕ ਜਿਹੜਾ ਇਹ ਸਫ਼ਰ ਆ ਅਨੇਕਾਂ ਲੋਕਾਂ ਦੇ ਲਈ ਜਾਨ ਦਾ ਖੌਅ ਬਣ ਚੁੱਕਾ ਹੈ, ਪਰ ਇਹ ਸਫ਼ਰ ਨਹੀਂ ਰੁਕਿਆ। ਚਾਹੇ ਕਿ ਇਸ ਸਾਲ ਦੇ ਵਿੱਚ ਹੀ 675 ਲੋਕ ਮੌਤ ਦੇ ਮੂੰਹ ਵਿੱਚ ਚਲੇ ਗਏ ਆ, ਪਰ ਇਸ ਦੇ ਬਾਵਜੂਦ ਜਿਹੜਾ ਇਹ ਸਫ਼ਰ ਆਖਿਰ ਕਿਉਂ ਜਾਰੀ ਆ, ਇਹ ਸਰਕਾਰਾਂ ਹੀ ਦੱਸ ਸਕਦੀਆਂ ਜਿਨ੍ਹਾਂ ਦੇ ਇਹ ਨਾਗਰਿਕ ਇਸ ਮੌਤ ਦੇ ਮੂੰਹ ਦਾ ਸਫ਼ਰ ਕਰਦੇ ਹਨ। ਕੈਮਰਾਮੈਨ ਅਜੇ ਦੇ ਨਾਲ ਦਲਵੀਰ ਸਿੰਘ ਕੈਂਥ ਕਰੀਹਾ, ਇਟਲੀ।